ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਪਾਤਸ਼ਾਹੀ ਰਥ ਤਿਆਰ ਕੀਤਾ ਕਿਸੇ ਪਰਿਵਾਰ ਨੇ ਸੇਵਾ ਕੀਤੀ, ਗੁਰਦੁਆਰਾ ਪਾਤਸ਼ਾਹੀ ਪਹਿਲੀ ਤੇ ਛੇਵੀਂ, ਪਿੰਡ ਦੋਧਰ ਗਰਬੀ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਇਹ ਗੱਡੀ ਗੁਰੂ ਸਾਹਿਬ ਵਾਸਤੇ ਜਹਾਜ਼ ਭੇਟ ਕੀਤਾ ਕਿਸੇ ਨੇ ਤੇ ਉਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਸੇਵਾ ਕਰਾਈ ਆ। ਆਹ ਦੇਖੋ ਜੀ ਗੱਡੀ, ਇਹ ਇਸ ਪਰਿਵਾਰ ਨੇ ਸੇਵਾ ਕੀਤੀ ਆ। ਇਹ ਪਰਿਵਾਰ ਦੀ ਸੇਵਾ ਵਾ। ਆਹ ਅੰਦਰਲਾ ਦ੍ਰਿਸ਼, ਸਤਿਗੁਰੂ ਜੀ ਵਾਸਤੇ ਪਾਲਕੀ। ਇਸ ਪਾਲਕੀ ਦੇ ਵਿੱਚ ਦੋ ਸਰੂਪ ਚਲੇ ਜਾਂਦੇ ਆ, ਉੱਪਰ ਚੰਦੋਆ ਲੱਗਾ ਵਾ ਤੇ ਪਿਛਲਾ ਪਾਸਾ ਜਿੱਥੇ ਸਿੰਘ ਬਹਿੰਦੇ ਆ। ਆਹ ਗੱਦਾ ਲੱਗ ਗਿਆ ਜੀ। ਉਹ ਸਾਹਮਣੇ ਪਾਲਕੀ ਸਾਹਿਬ, ਉੱਪਰ ਚੰਦੋਆ ਲੱਗਾ। ਇੱਧਰਲੇ ਪਾਸੇ ਡਰਾਈਵਰ ਸੀਟ ਤੇ ਇਹਦੇ ਵਿੱਚ ਪੰਜ ਸੱਤ ਸਿੰਘ ਆਰਾਮ ਨਾਲ ਬਹਿ ਜਾਂਦੇ ਆ। ਬਹੁਤ ਵੱਡਾ ਜਹਾਜ਼ ਸਤਿਗੁਰੂ ਵਾਸਤੇ ਤਿਆਰ ਕਰਵਾਇਆ ਇਹ ਪਾਤਸ਼ਾਹੀ ਰਥ। ਇਹ ਸਾਡਾ ਐਡਰੈਸ ਹੈ ਜੀ, ਜਿੱਥੇ ਅਸੀਂ ਪਾਤਸ਼ਾਹੀ ਰਥ ਤਿਆਰ ਕਰਦੇ ਹਾਂ। ਹੋਰ ਵੀ ਕਿਸੇ ਸੰਗਤ ਨੇ ਸੇਵਾ ਕਰਨੀ ਹੋਵੇ ਤਾਂ ਜ਼ਰੂਰ ਦਰਸ਼ਨ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।